ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਦੋਸਤੋ, PSTET online form ਦਾ ਜਿਹੜਾ ਪੋਰਟਲ ਆ, ਅੱਜ ਓਪਨ ਹੋ ਚੁੱਕਿਆ ਆ। ਇਹਦਾ ਮਤਲਬ ਇਹ ਕਿ ਤੁਸੀਂ ਅੱਜ ਤੋਂ ਆਪਦੀ PSTET ਦੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਜੀ, ਉਹਦੀ ਸ਼ੁਰੂਆਤ ਕਰ ਸਕਦੇ ਹੋ। ਕਾਫੀ ਸਾਰੇ ਸਾਥੀਆਂ ਨੂੰ ਇਹ ਡਾਊਟ ਹੁੰਦਾ ਆ ਕਿ ਕੀ ਸਰ ਅਸੀਂ ਇਸ ਫਾਰਮ ਨੂੰ ਫਿਲ ਕਰ ਸਕਦੇ ਹਾਂ? ਬੜੇ ਸਾਰੇ ਸਾਥੀ ਇਹੋ ਜਿਹੇ ਨੇ ਜਿਹੜੇ ਕਿ ਫਰਸਟ ਈਅਰ ਵਿੱਚ ਹੈਗੇ ਨੇ। ਫਰਸਟ ਈਅਰ ਵਿੱਚ ਕਹਿਣ ਦਾ ਭਾਵ ਇਹ ਹੈ ਕਿ ਉਹ ਪਹਿਲੇ ਸਾਲ ਵਿੱਚ ਹੋਣਗੇ, ਦਾਖਲਾ ਲਿਆ ਹੋਊਗਾ ਰੀਸੈਂਟਲੀ, ਈਟੀਟੀ ਜਾਂ ਫਿਰ ਬੀਐਡ ਵਿੱਚ ਹੋਣਗੇ, ਤਾਂ ਉਹਨਾਂ ਨੂੰ ਬਹੁਤ ਵੱਡਾ ਡਾਊਟ ਇਹ ਹੁੰਦਾ ਆ ਕਿ ਅਸੀਂ ਐਲੀਜੀਬਲ ਹੈਗੇ ਆ ਇਸ ਫਾਰਮ ਨੂੰ ਫਿਲ ਕਰਨ ਦੇ ਲਈ? ਜੇਕਰ ਅਸੀਂ PSTET ਦਾ ਪੇਪਰ ਪਾਸ ਕਰ ਲੈਂਦੇ ਆ ਤਾਂ ਕੀ ਸਾਡਾ ਜਿਹੜਾ ਸਰਟੀਫਿਕੇਟ ਹੈਗਾ ਆ ਉਹ ਵੈਲਿਡ ਮੰਨਿਆ ਜਾਊਗਾ? ਸੋ ਸੋ ਦੋਸਤੋ, ਬਿਲਕੁਲ ਇਹ ਗੱਲ ਕਲੀਅਰ ਹੈਗੀ ਆ ਕਿ ਜਿਹੜੇ ਵੀ ਸਾਥੀ ਜੇਕਰ ਤੁਸੀਂ ਐਨਰੋਲ ਕਰ ਚੁੱਕੇ ਹੋ ਆਪਦੇ ਕੋਰਸ ਵਿੱਚ, ਟੀਚਿੰਗ ਕੋਰਸ ਦੀ ਮੈਂ ਗੱਲ ਕਰ ਰਿਹਾ, ਜੇਕਰ ਤੁਸੀਂ ਉਹਦੇ ਵਿੱਚ ਦਾਖਲਾ ਲੈ ਚੁੱਕੇ ਹੋ ਜਾਂ ਫਿਰ ਅਪੀਅਰਿੰਗ ਵਿੱਚ ਹੈਗੇ ਹੋ, ਤਾਂ ਤੁਸੀਂ ਇਸ ਫਾਰਮ ਨੂੰ ਫਿਲ ਕਰ ਸਕਦੇ ਹੋ। ਪੇਪਰ ਪਾਸ ਕਰਨ ਤੋਂ ਬਾਅਦ ਇਹਦੇ ਸਰਟੀਫਿਕੇਟ ਦੀ ਵੈਲਿਡਿਟੀ ਹੁੰਦੀ ਹੈ ਜੀ ਲਾਈਫ ਟਾਈਮ। ਜੇਕਰ ਮੈਂ ਗੱਲ ਕਰਾਂ ਕਿ ਜਿਹੜਾ ਆਨਲਾਈਨ ਫਾਰਮ ਹੈ, ਤੁਸੀਂ ਸਟੈਪ ਬਾय ਸਟੈਪ ਕਿਵੇਂ ਫਿਲ ਕਰ ਸਕਦੇ ਹੋ, ਇਹਨਾਂ ਨੇ ਵੈਬਸਾਈਟ ਦੇ ਉੱਤੇ ਇੱਕ ਪੀਡੀਐਫ ਸ਼ੇਅਰ ਕੀਤੀ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਹੋਇਆ ਕਿ ਤੁਸੀਂ ਸਟੈਪ ਬਾय ਸਟੈਪ ਕਿਵੇਂ ਇਸ ਫਾਰਮ ਨੂੰ ਫਿਲ ਕਰ ਸਕਦੇ ਹੋ। ਕਿ ਦੋ ਚਾਰ ਗੱਲਾਂ ਹੋਰ ਧਿਆਨ ਵਿੱਚ ਰੱਖ ਲਿਓ ਜਦੋਂ ਤੁਸੀਂ ਇਸ ਫਾਰਮ ਨੂੰ ਫਿਲ ਕਰਨ ਜਾ ਰਹੇ ਹੋ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ ਵੀ ਤੁਸੀਂ ਇਸ ਫਾਰਮ ਨੂੰ ਫਿਲ ਕਰਨਾ ਆ, ਚਾਰ ਪੰਜ ਚੀਜ਼ਾਂ ਨੂੰ ਬੜੇ ਧਿਆਨ ਨਾਲ ਫਿਲ ਕਰਿਓ। ਇੱਕ ਤਾਂ ਤੁਹਾਡਾ ਨਾਮ, ਇੱਕ ਤੁਹਾਡੇ ਫਾਦਰ ਸਾਹਿਬ ਦਾ ਨਾਮ, ਮਾਤਾ ਜੀ ਦਾ ਨਾਮ, ਤੁਹਾਡੀ ਡੇਟ ਆਫ ਬਰਥ, ਤੁਹਾਡੀ ਕੈਟਾਗਰੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਫਿਲ ਕਰਿਓ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ PSTET ਦਾ ਪੇਪਰ ਪਾਸ ਕਰ ਲੈਂਦੇ ਹੋ ਤਾਂ ਇਹ ਪ੍ਰਿੰਟ ਹੋ ਕੇ ਆਉਣਗੀਆਂ। ਐਂਡ ਜੇਕਰ ਪ੍ਰਿੰਟ ਹੋ ਕੇ ਆਉਣਗੀਆਂ ਤਾਂ ਇਹਦਾ ਮਤਲਬ ਇਹ ਹੈ ਕਿ ਫਿਊਚਰ ਵਿੱਚ ਸੇਮ ਡਿਟੇਲ ਹੀ ਤੁਹਾਡੇ ਕੰਮ ਆਉਣੀ ਹੈ। ਸੋ ਇਸ ਕਰਕੇ ਜਿਹੜੀ ਵੀ ਡਿਟੇਲ ਤੁਸੀਂ ਉੱਪਰ ਫਿਲ ਕੀਤੀ ਹੋਊਗੀ, ਉਹ ਤੁਸੀਂ ਬਹੁਤ ਹੀ ਧਿਆਨ ਨਾਲ ਫਿਲ ਕਰਿਓ। ਸੋ ਇੰਨੀ ਗੱਲ ਤੁਸੀਂ ਧਿਆਨ ਵਿੱਚ ਰੱਖ ਲਿਓ। ਤੇ ਦੂਜੀ ਗੱਲ ਇਹ ਕਿ ਕਈ ਵਾਰ ਜਿਹੜੇ ਸਾਥੀ ਹੁੰਦੇ ਨੇ ਜੀ, ਉਹ ਨਾ ਆਪਦੀ ਡਿਟੇਲ ਗਲਤ ਫਿਲ ਕਰਵਾ ਦਿੰਦੇ ਆ ਜਾਂ ਫਿਰ ਕੈਟਾਗਰੀ ਗਲਤ ਫਿਲ ਕਰਵਾ ਦਿੰਦੇ ਆ, ਐਂਡ ਉਹ ਕੋਸ਼ਿਸ਼ ਕਰਦੇ ਆ ਕਿ ਜਿਹੜਾ ਫਾਰਮ ਹੈਗਾ ਆ ਉਹ ਆਪ ਨਾ ਫਿਲ ਕੀਤਾ ਜਾਵੇ। ਬਟ ਇਹ ਕੰਮ ਤੁਸੀਂ ਬਿਲਕੁਲ ਨਹੀਂ ਕਰਨਾ। ਮੇਰੇ ਦੁਆਰਾ ਇੱਕ ਹੋਰ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਊਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸ ਦੂੰਗਾ ਕਿ ਸਟੈਪ ਬਾय ਸਟੈਪ ਤੁਸੀਂ ਇਸ ਫਾਰਮ ਨੂੰ ਕਿਵੇਂ ਫਿਲ ਕਰ ਸਕਦੇ ਹੋ। ਐਂਡ ਦੋਸਤੋ, ਫੀਸ ਵਗੈਰਾ ਸਾਰਾ ਕੁਝ ਇਹਨਾਂ ਦੀ ਵੈਬਸਾਈਟ ਤੇ ਦਿੱਤਾ ਹੋਇਆ। ਜਦੋਂ ਤੁਸੀਂ ਰਜਿਸਟ੍ਰੇਸ਼ਨ ਕਰੋਗੇ ਤਾਂ ਤੁਸੀਂ ਸਾਰੀਆਂ ਚੀਜ਼ਾਂ ਚੈੱਕ ਕਰ ਸਕਦੇ ਹੋ। ਐਂਡ ਇਹਦੇ ਵਿੱਚ ਜਿਹੜਾ ਸਿਲੇਬਸ ਹੈਗਾ ਜੀ, ਉਹ ਵੀ ਇਹਨਾਂ ਦੀ ਵੈਬਸਾਈਟ ਦੇ ਉੱਤੇ ਸਾਰਾ ਕੁਝ ਦਿੱਤਾ ਹੋਇਆ। ਐਂਡ ਕੁਝ ਸਾਥੀਆਂ ਵੱਲੋਂ ਕੁਐਸਚਨ ਪੁੱਛਿਆ ਜਾ ਰਿਹਾ ਕਿ ਜੇਕਰ ਉਹਨਾਂ ਕੋਲ ਡੀਐਮਸੀ ਨਹੀਂ ਹੈਗੇ, ਮੰਨ ਲੈਂਦੇ ਆ ਕਿ ਉਹਨਾਂ ਕੋਲ ਡੀਐਮਸੀ ਨਹੀਂ ਹੈਗੇ, ਤਾਂ ਕੀ ਫਿਰ ਵੀ ਉਹ ਸਾਥੀ ਇਸ ਫਾਰਮ ਨੂੰ ਫਿਲ ਕਰ ਸਕਦੇ ਆ? ਬਿਲਕੁਲ ਜੀ, ਜੇਕਰ ਤੁਹਾਡਾ ਰਿਜ਼ਲਟ ਆਇਆ ਹੋਇਆ ਬੀਐਡ ਦਾ, then ਤੁਸੀਂ ਸਿਰਫ ਨੰਬਰ ਫਿਲ ਕਰਦੇ ਹੋ, ਅਦਰਵਾਈਜ਼ ਤੁਸੀਂ ਉੱਥੇ ਅਪੀਅਰਿੰਗ ਦੀ ਜਿਹੜੀ ਆਪਸ਼ਨ ਹੈਗੀ ਆ ਉਹ ਫਿਲ ਕਰ ਸਕਦੇ ਹੋ। ਕਿਸੇ ਵੀ ਉਮਰ ਦਾ ਕੋਈ ਵੀ ਪਰਸਨ ਹੋਵੇ, ਇਹਦੇ ਵਿੱਚ ਕੋਈ ਏਜ ਲਿਮਿਟ ਨਹੀਂ ਦੇਖਣ ਨੂੰ ਮਿਲਦੀ, ਕੋਈ ਪ੍ਰਤੀਸ਼ਤ ਵਾਲੀ ਗੱਲ ਨਹੀਂ ਹੁੰਦੀ। ਐਂਡ ਮੈਂ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਕੁਆਲੀਫਿਕੇਸ਼ਨ ਬਾਰੇ ਦੱਸਤਾ ਸੀਗਾ, ਜੇਕਰ ਤੁਸੀਂ ਬੀਐਡ ਕਰ ਰਹੇ ਹੋ ਜਾਂ ਫਿਰ ਕਰ ਚੁੱਕੇ ਹੋ, ਜਾਂ ਫਿਰ ਈਟੀਟੀ ਕਰ ਰਹੇ ਹੋ ਜਾਂ ਫਿਰ ਈਟੀਟੀ ਤੁਸੀਂ ਕਰ ਚੁੱਕੇ ਹੋ, ਕੋਈ ਵੀ ਪਰਸਨ ਇਸ ਫਾਰਮ ਨੂੰ ਫਿਲ ਕਰ ਸਕਦਾ ਹੈ। ਐਂਡ ਫਸਟ ਈਅਰ ਵਾਲੇ ਵੀ ਇਸ ਫਾਰਮ ਨੂੰ ਇਸ ਪੇਪਰ ਨੂੰ ਪਾਸ ਕਰਨ ਤੋਂ ਬਾਅਦ ਵੈਲਿਡ ਮੰਨੇ ਜਾਂਦੇ ਆ ਜੀ। ਸਿਲੇਬਸ ਲਗਭਗ ਤੁਹਾਨੂੰ ਸੇਮ ਹੀ ਦੇਖਣ ਨੂੰ ਮਿਲੂਗਾ ਜੇਕਰ ਆਪਾਂ ਇਸ ਪੀਐਸਟੈਟ ਪੇਪਰ ਦੀ ਗੱਲ ਕਰਦੇ ਹਾਂ। ਤੇ ਦੋਸਤੋ, ਜੇਕਰ ਤੁਹਾਡਾ ਕੋਈ ਹੋਰ ਵੀ ਡਾਊਟ ਹੋਊਗਾ, ਅਦਰ ਵੈਸੇ ਤਾਂ ਚਲੋ ਕੁਝ ਟਾਈਮ ਬਾਅਦ, ਕਿਉਂਕਿ ਜਦੋਂ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਉਦੋਂ ਇਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਆ ਡਿਵੈਲਪਮੈਂਟਲ ਫੇਜ਼ ਤੇ ਆ। ਕਹਿਣ ਦਾ ਭਾਵ ਇਹ ਕਿ ਇਹਨਾਂ ਨੇ ਵੈਬਸਾਈਟ ਤਾਂ ਬਣਾ ਦਿੱਤੀ ਹੈ, ਬਟ ਉਹਦੇ ਵਿੱਚ ਕੁਝ ਐਰਰ ਹੈਗੇ ਆ, ਜਿਵੇਂ O T P ਵਗੈਰਾ ਕਾਫੀ ਲੇਟ ਆ ਰਹੇ ਆ, ਈਮੇਲ O T P late ਆ ਰਿਹਾ, ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਹੋ ਸਕਦਾ ਤੁਹਾਨੂੰ ਮੈਸੇਜ ਨਾ ਆਵੇ, ਤੁਹਾਡੀ ਰਜਿਸਟ੍ਰੇਸ਼ਨ ਨਾ ਹੋਈ ਹੋਵੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤੁਸੀਂ ਘਬਰਾਉਣਾ ਬਿਲਕੁਲ ਵੀ ਨਹੀਂ ਆ। ਇਹ ਤੁਸੀਂ ਬਿਲਕੁਲ ਨਾ ਸੋਚਿਓ ਕਿ ਸ਼ਾਇਦ ਸਾਡੇ ਤੋਂ ਫਾਰਮ ਫਿਲ ਨਹੀਂ ਹੋ ਰਿਹਾ, ਸਾਨੂੰ ਫਾਰਮ ਫਿਲ ਕਰਨਾ ਨਹੀਂ ਆਉਂਦਾ। ਮੇਰੇ ਦੁਆਰਾ ਕੁਝ ਟਾਈਮ ਦੇ ਵਿੱਚ ਜਦੋਂ ਪ੍ਰੋਪਰ ਵੈਬਸਾਈਟ ਚੱਲ ਪਈ ਤਾਂ ਮੈਂ ਤੁਹਾਨੂੰ ਉਹ ਵੀਡੀਓ ਜਿਹੜੀ ਹੈਗੀ ਹੈ ਜੀ, step by step form fill ਕਰਨਾ ਕਿਵੇਂ ਆ, ਉਹਦੇ ਬਾਰੇ ਮੈਂ ਵੀਡੀਓ ਬਣਾ ਦੂੰਗਾ। ਅਦਰਵਾਈਜ਼ ਜੇ ਕਿਸੇ ਨੂੰ ਜ਼ਿਆਦਾ ਕੋਈ ਪ੍ਰੋਬਲਮ ਆਉਂਦੀ ਹੋਈ, ਤੁਸੀਂ ਮੈਨੂੰ ਆਪ ਮੇਰੇ ਚੈਨਲ ਵਾਲੇ ਨੰਬਰ ਤੇ ਮੈਸੇਜ ਕਰਕੇ ਪੁੱਛ ਵੀ ਸਕਦੇ ਹੋ ਕਿ ਸਰ ਜਿਹੜਾ ਫਾਰਮ ਹੈ ਉਹ ਤੁਸੀਂ ਕਿਵੇਂ ਫਿਲ ਕਰ ਸਕਦੇ ਹੋ ਸਟੈਪ ਬਾय ਸਟੈਪ। ਕਿਤੇ ਵੀ ਪ੍ਰੋਬਲਮ ਆਵੇ ਮੈਨੂੰ ਪੁੱਛ ਸਕਦੇ ਹੋ। ਐਂਡ ਕਿਸੇ ਸਾਥੀ ਨੇ ਇਹ ਵੀ ਸਵਾਲ ਪੁੱਛਿਆ ਆ ਕਿ ਚੌਧਰੀ ਸਾਹਿਬ ਨੇ ਕਿ ਇਹ ਜਿਹੜੀ ਹੈਗੀ ਆ ਵੀ ਜਿਹੜੀ ਪ੍ਰੀਖਿਆ ਆ ਇਹ ਕਿਹੜੀ ਏਜੰਸੀ ਕੰਡਕਟ ਕਰਵਾ ਰਹੀ ਆ। ਸੋ ਉੱਥੇ ਲਿਖਿਆ ਵੀ ਹੋਇਆ, ਤੇ ਜਦੋਂ ਤੁਸੀਂ O T P ਵਗੈਰਾ ਲੈਂਦੇ ਹੋ, ਰਜਿਸਟ੍ਰੇਸ਼ਨ ਕਰਦੇ ਹੋ, ਤਾਂ G N D U ਦਾ ਨਾਮ ਆ ਰਿਹਾ। ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਇਸ ਫਾਰਮ ਨੂੰ ਫਿਲ ਕਰਨ ਜਾ ਰਹੇ ਹੋ, ਇਹ ਕੰਡਕਟ ਕਰਵਾਇਆ ਜਾ ਰਿਹਾ G N D U ਦੁਆਰਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੁਆਰਾ ਇਸ ਪ੍ਰੀਖਿਆ ਨੂੰ ਕੰਡਕਟ ਕਰਵਾਇਆ ਜਾ ਰਿਹਾ। ਤੇ ਦੋਸਤੋ, ਕੋਈ ਹੋਰ ਤੁਹਾਡਾ ਕੁਐਸਚਨ ਹੋਵੇ ਤਾਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ। Thank you so much for watching. God bless you all.